ਇਹ ਜੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇੱਕ ਜੋ ਸਾਨੂੰ through the D C office intimate ਕੀਤਾ ਗਿਆ ਸੀਗਾ, ਇੱਕ ਨਜਾਇਜ਼ ਉਸਾਰੀ ਜੋ ਕਿ ਇਹ ਥਾਣਾ ਨੰਬਰ ਪੰਜ, ਡਿਵੀਜ਼ਨ ਨੰਬਰ ਪੰਜ ਦੇ ਏਰੀਆ ਦੇ ਵਿੱਚ ਹੈਗਾ, ਇੱਕ ਹਜ਼ਾਰ ਛਿਆਨਵੇਂ ਹਾਊਸ ਨੰਬਰ, ਇਹ ਜਿਹੜਾ ਕਿ ਨਜਾਇਜ਼ ਜਿਹੜਾ ਬਣਿਆ ਹੋਇਆ। ਸੋ ਉਸ ਦੇ ਸੰਬੰਧੀ ਉਹਨਾਂ ਨੇ ਡੈਮੋਲੇਸ਼ਨ ਜਿਹੜੀ ਇਹਦੀ ਕੀਤੀ ਜਾਣੀ ਸੀਗੀ, ਉਸ ਸੰਬੰਧੀ ਸਾਡੇ ਕੋਲੋਂ ਸਿਕਿਉਰਿਟੀ ਦੀ ਮੰਗ ਕੀਤੀ ਗਈ ਸੀਗੀ ਤਾਂ ਕਿ ਕੋਈ ਵੀ ਜਿਹੜੀ ਲਾਅ ਐਂਡ ਆਰਡਰ ਦੀ ਇਸੇ ਪ੍ਰੋਬਲਮ ਨਾ ਆ ਸਕੇ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਡਿਊਟੀ ਮੈਜਿਸਟ੍ਰੇਟ ਵੀ ਇਹਦੇ ਵਿੱਚ ਡਿਪਿਊਟ ਕੀਤੇ ਗਏ ਨੇ। ਸੋ ਉਹਨਾਂ ਨੂੰ ਜਿਹੜੀ ਆ ਐਡਵੋਕੇਟ ਜਿਹੜੀ ਡਿਊਟੀ, ਸੌਰੀ, ਸਿਕਿਉਰਿਟੀ ਜਿਹੜੀ ਆ ਪ੍ਰੋਵਾਈਡ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਜਿਹੜੀ ਆ ਪ੍ਰੋਬਲਮ ਨਾ ਆ ਸਕੇ।
सर, अगर बात करें तो इस पर कोई अ, नशे के भी मामले कुछ दर्ज हैं ऐसे?
ਹਾਂ, ਇਹਨਾਂ ਨੂੰ ਜਦ ਬਾਅਦ ਵਿੱਚ ਵੈਰੀਫਾਈ ਕੀਤਾ ਗਿਆ ਤੇ ਜੋ ਇਸ ਘਰ ਦੇ ਜਿਹੜੇ ਵਿੱਚ ਜਿਹੜੇ ਰਹਿੰਦੇ ਸੀਗੇ, ਉਹਨਾਂ ਦੇ ਵਿੱਚ ਅ, ਤਿੰਨ ਲੋਕ ਹੈਗੇ ਨੇ। ਇੱਕ ਲਖਵੀਰ ਕੌਰ ਰੇਖਾ ਜੀ, ਇੱਕ ਉਹਦੇ ਹਸਬੰਡ ਨੇ ਸੰਦੀਪ ਕੁਮਾਰ ਤੇ ਇੱਕ ਸੂਰਜ ਉਹਨਾਂ ਦਾ ਰਿਲੇਟਿਵ ਆ। ਸੋ ਇਹਨਾਂ ਨੇ ਜਦੋਂ ਵੈਰੀਫਾਈ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਡਰੱਗਸ ਦੇ ਜਿਹੜੇ ਆ ਐਨਡੀਪੀਐਸ ਦੇ ਦੋ ਦੋ ਤਿੰਨ ਤਿੰਨ ਮੁਕੱਦਮੇ ਜਿਹੜੇ ਇਹਨਾਂ ਦੇ ਅਗੇਂਸਟ ਦਰਜ ਨੇ। ਸੋ ਜਿਹੜੀ ਲੇਡੀ ਰੇਖਾ ਆ, ਉਹ ਤਾਂ ਅ, ਹੁਣ ਵੀ ਜਿਹੜੀ ਆ ਐਨਡੀਪੀਐਸ ਦੇ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਅੰਦਰ ਬੰਦ ਹੈ।